ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਸਤਨਾਮ ਸਿੰਘ। ਅੱਜ ਇੱਕ ਸਾਡੇ ਕੋਲੇ ਪੇਸ਼ੈਂਟ ਆਏ ਸੀ 15 ਦਿਨ ਪਹਿਲਾਂ, ਜਿਨ੍ਹਾਂ ਨੂੰ ਕਿ ਸਲਿੱਪ ਡਿਸਕ ਦੀ ਪ੍ਰੋਬਲਮ ਸੀ, ਇੱਕ ਲੱਤ 'ਚ ਦਰਦ ਆਉਂਦਾ ਸੀ ਤੇ L5 S1 ਮਣਕਿਆਂ ਦੇ ਵਿੱਚ ਪ੍ਰੋਬਲਮ ਸੀ ਤੇ ਮਸਲ ਹੈ ਜਿਹੜੇ ਸਪਾਜ਼ਮ ਹੋ ਗਏ ਸੀ। ਉਹਦੇ ਕਰਕੇ ਕੀ ਸੀ, ਖੱਬੇ ਲੱਤ ਦੇ ਵਿੱਚ ਪੂਰੀ ਦਰਦ ਰਹਿੰਦਾ ਸੀ ਲਗਾਤਾਰ, ਖੜਿਆ ਨਹੀਂ ਜਾਂਦਾ ਸੀ ਲਗਾਤਾਰ, ਨਾ ਕੰਮ ਹੁੰਦਾ ਸੀ ਕੋਈ ਤੇ ਨਾ ਹੀ ਬੈਠਿਆ ਜਾਂਦਾ ਸੀ ਲਗਾਤਾਰ। ਇਹਨਾਂ ਨੂੰ ਸਾਡੇ ਬਾਰੇ ਕਿਸੇ ਦੋਸਤ ਰਾਹੀਂ ਜਾਂ ਕਿਸੇ ਵੀਡੀਓ ਰਾਹੀਂ ਪਤਾ ਲੱਗਿਆ, ਫਿਰ ਸਾਡੇ ਕੋਲੇ ਆਏ ਆ ਇਹ। ਇਹਨਾਂ ਨੂੰ ਅੱਜ 15 ਦਿਨ ਹੋ ਗਏ ਟ੍ਰੀਟਮੈਂਟ ਕਰਵਾਉਂਦਿਆਂ ਨੂੰ ਤੇ 15 ਦਿਨਾਂ ਬਾਅਦ ਇਹਨਾਂ ਦਾ ਟੈਸਟ ਕਰਵਾਇਆ ਸੀ ਅਸੀਂ ਤੇ ਜੋ ਕਿ ਕਾਫੀ ਸਹੀ ਆਇਆਗਾ ਤੇ ਇਹਨਾਂ ਦਾ ਦਰਦ ਵੀ ਕਾਫੀ ਘਟ ਗਿਆ ਹੈ। ਆਜੋ ਆਪਾਂ ਉਹਨਾਂ ਨਾਲ ਗੱਲ ਕਰਾਉਣੇ ਆ ਤੇ ਮਰੀਜ਼ ਨੂੰ ਪੁੱਛਦੇ ਆ ਕਿ ਉਹਨਾਂ ਨੂੰ ਟ੍ਰੀਟਮੈਂਟ ਦੇ ਨਾਲ ਬਿਨਾਂ ਦਵਾਈਆਂ, ਬਿਨਾਂ ਮਸ਼ੀਨਾਂ ਤੋਂ ਕਿਵੇਂ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਹਾਨੂੰ ਟ੍ਰੀਟਮੈਂਟ ਤੁਸੀਂ ਕਰਵਾ ਰਹੇ ਹੋ, ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
सर, पहले से काफ़ी फ़र्क है। पहले तो हमें बैठना भी मुश्किल हो जाता था, चलते थे तब भी दर्द, खड़े होते जैसे भी, मतलब इतना ज़्यादा प्रॉब्लम था, हमें लगता भी नहीं ठीक हो जाएगा।
ਕਿੰਨਾ ਫਰਕ?
पर जब हमें पता लगा कि मतलब डॉक्टर साहब ऐसे मतलब बिना दवाई के ठीक करते हैं, तो जब से हम 15 दिन से आ रहे हैं, 15 दिन का हमारा कोर्स था, हमें काफ़ी फ़र्क हो गया सर। अभी तो कोई हमें ऐसे नहीं, बैठने में भी बैठ भी सकते हैं, चल भी सकते हैं, कोई दिक्कत नहीं आ रही अभी।
ठीक है। ओके, ये प्रॉब्लम कैसे आई थी आपको?
सर, ऐसे मतलब अचानक से कोई ऐसे वो नहीं कि मुझे ऐसे लगता था कि दर्द कभी ज़्यादा होने लगा, फिर हमें पता लगा कि कैसे ये दर्द हमें शुरू हो गया। अब ये नहीं पता था सर, एक बार ही हमने पौड़ी से, हाँ जी, पौड़ी से डिग गई थी।
ਡਿੱਗੇ ਸੀ? ਹਾਂ, ਠੀਕ ਹੈ।
डिगने के कारण थोड़ा।
ਕਿੰਨੇ ਪਰਸੈਂਟ ਸਹੀ ਹੈ ਹੁਣ ਤੁਹਾਡਾ ਦਰਦ?
अभी तो हमें सर 10 से ऊपर ही है समझ लो।
ਕਿੰਨੇ ਪਰਸੈਂਟ?
99।
99% ਤੱਕ ਸਹੀ ਲੱਗਦਾ ਹੈ।
हाँ, सही लग रहा सर।
ਠੀਕ ਹੈ, ਜਿਹੜਾ ਕਿ ਪਹਿਲਾਂ ਦਵਾਈਆਂ ਵੀ ਲੈਤੀਆਂ ਨਾ।
हाँ जी, दवाइयाँ भी खाई सर।
ਹੁਣ ਤੁਸੀਂ ਸੁਣ ਹੀ ਲਿਆ ਪੇਸ਼ੈਂਟ ਤੋਂ ਜੀ, ਇਹਨਾਂ ਨੂੰ ਕਾਫੀ ਪ੍ਰੋਬਲਮ ਸੀਗੀ ਤੇ ਦਵਾਈਆਂ ਲੈਂਦੇ ਸੀਗੇ ਵਾਹਵਾ ਟਾਈਮ ਤੋਂ, ਰਿਪੋਰਟਾਂ ਰਪਾਟਾਂ ਕਰਵਾ ਰਹਿੰਦੇ ਸੀ, ਡਾਕਟਰ ਦਵਾਈਆਂ ਦੇ ਦਿੰਦਾ ਸੀ ਤੇ ਚੱਲਦਾ ਰਹਿੰਦਾ ਸਿਸਟਮ। ਤੇ ਹੁਣ ਇਹਨਾਂ ਨੂੰ 100 ਦੇ ਵਿੱਚੋਂ 90% ਤੱਕ ਆਪਾਂ ਕਹਿ ਸਕਦੇ ਹਾਂ ਕਿ ਫਰਕ ਪੈ ਗਿਆ। ਅੱਗੇ ਵੀ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਸਾਡੇ ਕੋਲੇ, ਕਿਉਂਕਿ ਬਿਲਕੁਲ ਪ੍ਰੋਬਲਮ ਜੜ ਦੇ ਵਿੱਚੋਂ ਖਤਮ ਕਰਨੀ ਹੈ। ਖੜੇ ਹੋ ਕੇ ਦੱਸਿਓ ਜੀ, ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਦਰਦ ਰਹਿੰਦਾ ਸੀ?
सर एक।
ਆਹ ਲਾ ਦਿਓ ਬੈਲਟ, ਲਾ ਦਿਓ ਬੈਲਟ, ਲਾ ਦਿਓ।
हाँ जी।
ਹਾਂ ਹਾਂਜੀ, ਆਹ ਲੱਤ ਪੂਰੀ ਚ ਦਰਦ ਰਹਿੰਦਾ ਸੀ ਪੂਰਾ ਜੀ ਤੇ ਲਗਾਤਾਰ ਖੜਿਆ ਨਹੀਂ ਜਾਂਦਾ ਸੀ, ਹਨਾ?
हाँ जी। खड़े नहीं, और सुन्न भी हो जाता था सर।
ਸੁੰਨ ਵੀ ਰਹਤਾ ਥਾ। ਠੀਕ ਹੈ ਭਾਈ। ਸੋ ਦੋਸਤੋ, ਜੇਕਰ ਤੁਹਾਡੇ ਵੀ ਕਿਸੇ ਰਿਲੇਟਿਵ ਨੂੰ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਬਿਨਾਂ ਦਵਾਈਆਂ ਤੋਂ ਇਲਾਜ ਕਰਵਾ ਸਕਦੇ ਹੋ। ਸਾਡੇ ਨੰਬਰਾਂ ਤੇ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਸਕਦੇ ਹੋ। ਧੰਨਵਾਦ, thank you.